ਹਾਂਜੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਬਈ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਉਲਟਾਵਾਂ ਹਲ ਆ ਹਨਾ। ਆਹ ਦੇਖ ਲਓ, ਖਾਲ ਪਾਈ ਆਉਂਦਾ, ਵਾਹਣ ਹੀ ਇਹਨੇ ਪੱਟ ਕੇ ਬਦਲ ਕੇ ਰੱਖ ਤੇ ਵਾਹਣ ਦੀ ਸ਼ਕਲ ਹੀ। ਇਹਨੂੰ ਆਪਾਂ ਉਲਟਾਵਾਂ ਵੀ ਨਹੀਂ ਕਹਿ ਸਕਦੇ, ਧਰਤੀ ਪਾੜ ਹਲ ਹੀ ਕਹਿ ਸਕਦੇ ਆ। ਸਹੀ ਗੱਲ ਆ, ਇਹ ਸਭ ਤੋਂ ਵੱਡਾ ਹਲ ਆ ਪੰਜਾਬ ਦਾ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਹ ਬਣਿਆ ਕਿੱਥੋਂ ਦਾ ਬਾਈ?
ਇਹ ਜੀ ਭੂਰ ਸਿੰਘ ਸੰਗਰਗੇ ਤੋਂ ਬਣਿਆ ਹੋਇਆ ਜੀ ਹਲ।
ਠੀਕ ਆ ਬਾਈ, ਤੇ ਕਿੰਨੇ ਇੰਚ ਡੂੰਘਾ ਜਾਂਦਾ ਤੁਸੀਂ ਇੱਥੇ ਖੇਤ 'ਚ ਮਾਰੀ ਜਾਂਦੇ ਹੋ?
ਇਹ 26-27 ਇੰਚ ਲੱਗੀ ਜਾਂਦਾ ਜੀ, 24, 25, 26, 27 ਇੰਚ ਲੱਗੀ ਜਾਂਦਾ ਜੀ ਇੱਥੇ।
ਤੇ ਬਾਈ ਫਾਇਦੇ ਕੀ ਕੀ ਹੈ ਇਹਦੇ?
ਫਾਇਦੇ ਦੇ ਜੀ ਸਭ ਤੋਂ ਵੱਡੀ ਗੱਲ ਹੈ ਜੀ, ਇੱਕ ਉੱਤੇ ਰੇਤਾ ਹੈ ਬਾਈ ਦੇ, ਵਾਹਣ 'ਚ ਰੇਤਾ ਥੱਲੇ ਤੇ ਮਿੱਟੀ ਪੱਕੀ ਉੱਤੇ।
ਅੱਛਾ, ਉਲਟ ਪੁਲਟ ਕਰ ਜਿਹੜੇ ਕਹਿੰਦੇ ਵੀ ਖੇਤਾਂ 'ਚ ਕੜੇ ਬਣੇ ਪਏ ਆ, ਝੋਨੇ ਲਾ ਲਾ ਕੇ ਥੱਲੇ ਪਾਣੀ ਜੀਰਦਾ ਨਹੀਂ, ਉਹਨਾਂ ਖੇਤਾਂ 'ਚ ਕੀ ਰਿਜ਼ਲਟ ਦੇਊਗਾ ਇਹ?
ਉਲਟ ਪੁਲਟ ਕਰ ਦਿੰਦਾ, ਹਾਂਜੀ। ਉਹ ਬਹੁਤ ਵਧੀਆ ਰਿਜ਼ਲਟ ਹੈ ਜੀ। ਮਤਲਬ ਉਸੇ ਵਾਸਤੇ ਹੀ ਕੰਮ ਕਰੀ ਜਾਂਦੇ, ਜਦੋਂ ਕੜੇ ਬਣ ਜਾਣ ਥੱਲੇ ਤਾਂ ਹੀ ਕਣਕ ਮਰ ਜਾਂਦੀ ਹੈ ਜੀ।
ਅੱਛਾ।
ਪੱਠੇ ਮਰ ਜਾਂਦੇ ਆ, ਜੇ ਕੋਈ ਹੋਰ ਫਸਲ ਲਾਉਂਦੇ ਉਹ ਮਰਦੀ ਹੈ, ਸਬਜ਼ੀ ਮਰਦੀ ਹੈ। ਵੀ ਪਾਣੀ ਨਹੀਂ ਚੀਰਦੇ, ਪਾਣੀ ਖੜਾ ਰਹਿੰਦਾ ਹੈ। ਪਾਣੀ ਚੀਰਨ ਵਾਸਤੇ ਜਾਂ ਮਿੱਟੀ ਨੂੰ, ਚੰਗੀ ਮਿੱਟੀ ਉੱਤੇ ਕੱਢਣ ਵਾਸਤੇ, ਵਾਹਣ ਬਣਾਉਣ ਵਾਸਤੇ ਹਲ ਆ ਜੀ।
ਲਓ ਬਈ, ਚੈੱਕ ਕਰ ਲਓ ਹਨਾ, ਕਿੱਡਾ ਤਕੜਾ ਸੰਦ ਬਣਿਆ, ਮਿਸਤਰੀਆਂ ਨੇ ਵੀ ਬਹੁਤ ਰੀਝਨਾਲ ਬਣਾਇਆ। ਬਾਈ, ਖਰਚਾ ਕਿੰਨਾ ਆ ਜਾਂਦਾ ਕਿੱਲੇ ਤੇ ਜੇ ਕਿਸੇ ਨੇ ਮਰਾਉਣਾ ਹੈ?
ਵੀਰੇ, 9 ਤੋਂ 10,000 ਰੁਪਇਆ ਖਰਚਾ ਆਉਂਦਾ ਕਿੱਲੇ ਤੇ।
ਇੱਕ ਕਿੱਲੇ ਤੇ 9 ਤੋਂ 10,000?
ਹਾਂਜੀ।
ਠੀਕ ਹੈ ਬਾਈ। ਬਾਈ ਦਾ ਦੋਦਾ ਪਿੰਡ ਹੈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਬਹੁਤ ਸਾਲਾਂ ਦੇ ਇਹਨਾਂ ਕੋਲੇ ਸੰਦ ਹੈਗਾ, ਹੁਣ ਇਹ ਕਿਰਾਏ ਤੇ ਮਾਰਨ ਲੱਗੇ ਆ, ਪਹਿਲਾਂ ਆਪਦੇ ਖੇਤ 'ਚ ਮਾਰਦੇ ਸੀ। ਜਿਹੜੇ ਕਿਸੇ ਕਿਸਾਨ ਭਰਾ ਨੇ ਬਈ ਫਾਇਦਾ ਲੈਣਾ, ਆਪਦੇ ਖੇਤ ਦੀ ਤਹਿ ਤੋੜਨੀ ਆ, ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ ਜੀ।
ਹਾਂਜੀ, ਜ਼ਰੂਰ।